ਰਵਨੀਤ ਸਿੰਘ ਬਿੱਟੂ ਹਾਲ ਹੀ ਦੇ ਵਿੱਚ ਬੀਜੇਪੀ ਗਏ ਨੇ, ਚੋਣ ਲੜੇ ਸੀ ਪਰ ਜਿੱਤ ਨਹੀਂ ਸਕੇ, ਤਾਂ ਵੀ ਰਾਜ ਮੰਤਰੀ ਬਣ ਗਏ। ਪਰ ਇਸ ਦੇ ਬਾਵਜੂਦ ਅਚਾਨਕ ਹੁਣ ਵੱਖ-ਵੱਖ ਕਿਸਮ ਦੇ ਬਿਆਨ ਦਿੰਦੇ ਸੁਣਾਈ ਦਿੰਦੇ ਨੇ, ਕਦੇ ਕੋਈ ਬਿਆਨ ਤੇ ਕਦੀ ਉਸ ਦੇ ਉਲਟ ਦੇ ਦਿੰਦੇ ਨੇ। ਪਤਾ ਨਹੀਂ ਲੱਗਦਾ ਕਿ ਰਵਨੀਤ ਬਿੱਟੂ ਕਦੋਂ ਸੱਚ ਕਹਿ ਰਹੇ ਨੇ, ਕਦੋਂ ਦਿਲ ਦੀ ਗੱਲ ਕਹਿ ਰਹੇ ਨੇ। ਪਰ ਹੁਣ ਦੁਬਾਰਾ ਇੱਕ ਇਹੋ ਜਿਹੀ ਗੱਲ ਹੋਈ ਜਿਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੇ ਉੱਤੇ ਸਵਾਲ ਖੜੇ ਹੋਣ ਲੱਗੇ। ਦਰਅਸਲ ਰਵਨੀਤ ਸਿੰਘ ਬਿੱਟੂ ਅਚਾਨਕ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਲੱਗ ਗਏ ਨੇ। ਅਚਾਨਕ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਬੜੇ ਹੀ ਸਤਿਕਾਰਤ ਵਰਡਸ ਇਸਤੇਮਾਲ ਕਰਨ ਲੱਗ ਗਏ ਨੇ, ਬੜੇ ਅਲਫਾਜ਼ ਜਿਹੜੇ ਉਹਨਾਂ ਦੇ ਸਤਿਕਾਰਪੂਰਵਕ ਹੋ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਉਹਨਾਂ ਦੀ ਹਮਾਇਤ ਦੇ ਵਿੱਚ ਰੁੱਝ ਗਏ ਨੇ। ਆਖਰਕਾਰ ਇਸ ਤਰ੍ਹਾਂ ਅਚਾਨਕ ਹੋ ਕਿਉਂ ਗਿਆ? ਪਹਿਲਾਂ ਤਾਂ ਰਵਨੀਤ ਸਿੰਘ ਬਿੱਟੂ ਹਿੱਕ ਦੇ ਜ਼ੋਰ ਤੇ ਗੱਲ ਕਰਦੇ ਸੀ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਦੇਸ਼ ਦੀ ਅਖੰਡਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਐਦਾਂ ਐਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਕੀਤੀਆਂ ਗਈਆਂ। ਪਰ ਹੁਣ ਰਵਨੀਤ ਸਿੰਘ ਬਿੱਟੂ ਦੇ ਲਹਿਜੇ ਵਿੱਚ ਅਚਾਨਕ ਨਰਮਾਈ ਆ ਗਈ ਹੈ। ਰਵਨੀਤ ਸਿੰਘ ਬਿੱਟੂ ਦਾ ਲਹਿਜਾ ਬੜਾ ਹੁਣ ਸਤਿਕਾਰਤ ਹੋ ਗਿਆ, ਬੜਾ ਮੱਠਾ ਪੈ ਗਿਆ ਹੈ ਪ੍ਰਤੀਤ ਹੁੰਦਾ। ਵਾਰ-ਵਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਦੇ ਨਜ਼ਰ ਆ ਰਹੇ ਨੇ, ਵਾਰ-ਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ 'ਚ ਖੜਦੇ ਨਜ਼ਰ ਆ ਰਹੇ ਨੇ। ਭਾਵੇਂ ਕਿ ਭਾਈ ਅੰਮ੍ਰਿਤਪਾਲ ਦੇ ਸਮਰਥਨ 'ਚ ਖੜ ਰਹੇ ਨੇ, ਪਰ ਉਹਨਾਂ ਦੇ ਮਾਤਾ ਜੀ ਵਾਲੇ ਬਿਆਨ ਨੂੰ ਵੀ ਨਾਲ ਹੀ ਕੋਟ ਕਰ ਰਹੇ ਨੇ। ਕਹਿੰਦੇ ਕਿ ਉਹਨਾਂ ਨੇ ਤਾਂ ਉਹਨਾਂ ਦੇ ਤਾਂ ਮਾਤਾ ਜੀ ਨੇ ਵੀ ਹੁਣ ਕਹਿ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦਾ ਸਮਰਥਨ ਨਹੀਂ ਕਰਦੇ, ਔਰ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਦੇ ਮੁੰਡੇ ਨੇ ਤਾਂ ਸੰਵਿਧਾਨ ਦੀ ਸਹੁੰ ਚੁੱਕੀ ਹੈ, ਜਿਸ ਨੂੰ ਕੋਟ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਕਈ ਵਾਰ ਬਿਆਨ ਜਾਰੀ ਕਰ ਦਿੱਤੇ ਨੇ। ਪਰ ਸਵਾਲ ਇਹ ਖੜਦਾ ਪਿਆ ਕਿ ਕੀ ਰਵਨੀਤ ਸਿੰਘ ਬਿੱਟੂ ਦੇ ਬਿਆਨਾਂ ਦੇ ਵਿੱਚ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਬੀਜੇਪੀ ਦੇ ਵਿਚਲੀ ਸਾਂਝ ਜੱਗ ਜ਼ਾਹਿਰ ਹੋ ਰਹੀ ਹੈ? ਰਵਨੀਤ ਸਿੰਘ ਬਿੱਟੂ ਜੋ ਬਿਆਨ ਦੇ ਰਹੇ ਨੇ, ਕਿ ਉਸ ਤੋਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਅੰਦਰ ਖਾਤੇ ਬੀਜੇਪੀ ਦੇ ਨਾਲ ਹੱਥ ਮਿਲਾ ਚੁੱਕੇ ਨੇ? ਬੜੇ ਸਵਾਲ ਖੜਦੇ ਪਏ ਨੇ, ਕਿਉਂਕਿ ਰਵਨੀਤ ਬਿੱਟੂ ਜਿਹੜੇ ਨੇ ਉਹ ਬੀਜੇਪੀ ਦੇ ਲੀਡਰ ਨੇ, ਹਾਲ ਹੀ ਦੇ ਵਿੱਚ ਬੀਜੇਪੀ ਜੁਆਇਨ ਕਰਦੇ ਨੇ ਔਰ ਅਚਾਨਕ ਬੀਜੇਪੀ ਦੇ ਗੁਣਗਾਨ ਕਰਨ ਲੱਗ ਜਾਂਦੇ ਨੇ। ਔਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਜਿੱਤੇ ਨੇ ਤੇ ਹੁਣ ਅਚਾਨਕ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਬੀਜੇਪੀ ਦੇ ਨਾਲ ਜੁੜਨ ਲੱਗ ਗਿਆ। ਹੁਣ ਸਵਾਲ ਬਹੁਤ ਸਾਰੇ ਖੜੇ ਹੋ ਰਹੇ ਨੇ। ਰਾਜਦੇਵ ਸਿੰਘ ਖਾਲਸਾ ਨੂੰ ਜਦੋਂ ਪੁੱਛਿਆ ਗਿਆ ਕਿ ਕੀ ਬੀਜੇਪੀ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਗੱਠਜੋੜ ਹੋ ਸਕਦਾ, ਸਮਰਥਨ ਮਿਲ ਸਕਦਾ, ਤਾਂ ਕਹਿੰਦੇ ਕਿ ਸੰਭਾਵਨਾ ਨੂੰ ਕਦੀ ਵੀ ਝੁਠਲਾਉਣਾ ਨਹੀਂ ਚਾਹੀਦਾ, ਸੰਭਾਵਨਾ ਜ਼ਰੂਰ ਬਰਕਰਾਰ ਰਹਿੰਦੀ ਹੈ, ਭਾਵੇਂ ਹੋਵੇ ਭਵਿੱਖ ਦੇ ਵਿੱਚ ਭਾਵੇਂ ਨਾ ਹੋਵੇ, ਸੰਭਾਵਨਾ ਜਿਹੜੀ ਹੈ ਉਹ ਬਰਕਰਾਰ ਰਹਿੰਦੀ ਹੈ। ਜਿਸ ਤੋਂ ਇਹ ਸਾਫ਼ ਜ਼ਾਹਿਰ ਹੋ ਗਿਆ ਸੀ ਕਿ ਜੇ ਸੰਭਾਵਨਾ ਆ ਤੇ ਹੋ ਸਕਦਾ ਕਿ ਐਵੇਂ ਹੋ ਵੀ ਜਾਵੇ। ਪਰ ਰਵਨੀਤ ਬਿੱਟੂ ਦੇ ਹੁਣ ਦਿੱਤੇ ਜਾਂਦੇ ਬਿਆਨ ਜਿਹੜੇ ਨੇ ਉਹ ਇਸ ਵੱਲ ਇਸ਼ਾਰਾ ਹੀ ਕਰਦੇ ਪਏ ਨਜ਼ਰ ਆ ਰਹੇ ਨੇ ਕਿ ਐ ਸ਼ਾਇਦ ਹੋ ਹੀ ਚੁੱਕਿਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਐ ਸੰਪੂਰਨ ਤੌਰ ਦੇ ਉੱਤੇ ਹੀ ਹੋ ਜਾਵੇ। ਹਾਲਾਂਕਿ ਇਸ ਦੇ ਵਿੱਚ ਕੋਈ ਪੁਖਤਾ ਪ੍ਰੂਫ ਨਹੀਂ ਦਿੱਤਾ ਜਾ ਸਕਦਾ, ਗੱਲਾਂ ਬਾਤਾਂ ਤੋਂ ਅੰਦਾਜ਼ੇ ਲਾਣੇ ਵੀ ਜ਼ਰੂਰੀ ਹੁੰਦੇ ਨੇ ਕਿ ਆਖਰਕਾਰ ਸਿਆਸਤ ਵਿੱਚ ਚੱਲਦਾ ਕੀ ਪਿਆ। ਪਰ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਹੁਣ ਦੁਬਾਰਾ ਕੀ ਕੁਝ ਬੋਲ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਆਓ ਸੁਣਦੇ ਹਾਂ।
ਜਿਹੜਾ ਬੰਦਾ, ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਸ ਤੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਸ ਤੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ ਪੰਜ ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ, ਹੁਣ ਘਰ 'ਚ ਨਾ ਲੜਾਈ ਪਵਾਓ। ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ, ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ। ਸ਼ਰੇਆਮ ਜਿਹੜਾ ਅੰਮ੍ਰਿਤਪਾਲ ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ। ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਏ ਜਿਹੜੀਆਂ ਜਿਹੜੇ ਲੋਕ ਅੰਮ੍ਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਕਲੀਅਰ ਅੰਮ੍ਰਿਤਪਾਲ ਨੇ ਸਹੁੰ ਚੱਕੀ ਆ, ਉਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਬਿਆਨ ਦਿੱਤਾ। ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਇਹ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅੰਮ੍ਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ।
Subscribe to One India channel and never miss an update.